ਸੰਸਾਰ ਵਿੱਚ ਅਗਰ ਅਵਤਾਰੀ ਪੁਰਸ਼ ਵੀ ਆਏ ਨੇ ਤੇ ਉਹਨਾਂ ਨੇ ਵੀ ਜੋ ਕਰਮ ਕੀਤਾ ਤੇ ਅਗਲੇ ਜਨਮ ਵਿੱਚ ਉਹਨਾਂ ਨੂੰ ਉਸ ਚੀਜ਼ ਦਾ ਭੁਗਤਾਨ ਦੇਣਾ ਪਿਆ। ਹੁਣ ਸ਼੍ਰੀ ਕ੍ਰਿਸ਼ਨ ਮਹਾਰਾਜ ਸੋਲਾਂ ਕਲਾ ਸੰਪੂਰਨ ਅਵਤਾਰ ਹੋਏ ਨੇ, ਤੋ ਕ੍ਰਿਸ਼ਨ ਮਹਾਰਾਜ ਦੇ ਪੈਰ ਵਿੱਚ ਪਦਮ ਸੀਗਾ, ਚਮਕ ਰਿਹਾ ਸੀਗਾ। ਤੋ ਸ਼ਿਕਾਰੀ ਇੱਕ ਸ਼ਿਕਾਰ ਕਰਨ ਆਇਆ, ਉਹਨਾਂ ਨੇ ਤੀਰ ਮਾਰਿਆ ਤੇ ਜਿਹੜੀ ਪੈਰ ਵਿੱਚ ਪਦਮ ਸੀ ਉੱਤੇ ਤੀਰ ਲੱਗਿਆ ਜਾ ਕੇ, ਤੇ ਉਹਨਾਂ ਨੂੰ ਇਹ ਸੰਸਾਰ ਜਿਹੜਾ ਉਹ ਛੱਡਣਾ ਪਿਆ। ਤੇ ਉਹ ਸ਼ਿਕਾਰੀ ਆ ਕੇ ਮਾਫੀ ਮੰਗਦਾ ਹੈ ਕਿ ਮੈਂ ਮਾਫੀ ਮੰਗਦਾ, ਮੈਨੂੰ ਲੱਗਿਆ ਕਿ ਇਹ ਕੋਈ ਹਿਰਨ ਦੀ ਅੱਖ ਹੈ। ਤੇ ਕ੍ਰਿਸ਼ਨ ਮਹਾਰਾਜ ਸੋਲਾਂ ਕਲਾ ਅਵਤਾਰੀ ਸੀ, ਪੁਰਸ਼ ਸੀ ਉਸ ਟਾਈਮ ਮੌਕੇ ਦੇ। ਉਹਨਾਂ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਮੈਂ ਰਾਮ ਸੀਗਾ। ਤੇ ਉਹ ਕਹਿੰਦੇ ਕਿ ਪਿਛਲੇ ਜਨਮ ਵਿੱਚ ਮੈਂ ਰਾਮ ਸੀ, ਤੂੰ ਬਾਲੀ ਸੀ ਤੇ ਮੈਂ ਤੈਨੂੰ ਝਾੜੀਆਂ ਦੇ ਪਿੱਛੇ ਛੁਪ ਕੇ ਤੀਰ ਮਾਰਿਆ, ਤੇ ਇਸ ਜਨਮ 'ਚ ਮੈਂ ਕ੍ਰਿਸ਼ਨ ਹਾਂ ਤੇ ਤੂੰ ਇੱਕ ਸ਼ਿਕਾਰੀ ਹੈ। ਪਿਛਲੇ ਜਨਮ 'ਚ ਮੈਂ ਝਾੜੀਆਂ ਦੇ ਪਿੱਛੇ ਸੀ ਤੇ ਇਸ ਜਨਮ 'ਚ ਤੂੰ ਝਾੜੀਆਂ ਦੇ ਪਿੱਛੇ ਛੁਪ ਕੇ ਮੈਨੂੰ ਮਾਰਤਾ। ਸੋ ਕਹਿਣ ਦਾ ਮਤਲਬ ਕਿ ਅਗਰ ਅਵਤਾਰੀ ਪੁਰਸ਼ਾਂ ਨੂੰ ਕਰਮ ਨੇ ਨਹੀਂ ਛੱਡਿਆ, ਕਰਮ ਦੇ ਜਿਹੜਾ ਸਿਧਾਂਤ ਆ, ਤੇ ਤੁਸੀਂ ਕਿੱਦਾਂ ਸਮਝਦੇ ਜੀ ਕਿ ਤੁਸੀਂ ਮਾੜਾ ਕਰਮ ਕਰਕੇ, ਕੋਈ ਪਾਪ ਕਰਕੇ ਤੇ ਤੁਸੀਂ ਬਚ ਜਾਓਗੇ?